ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ ਤੇ ਅੱਜ ਆਪਾਂ ਤੁਹਾਨੂੰ ਮੁਰਗਿਆਂ ਲਈ ਜੋ ਜੁਗਾੜ ਬਣਾਇਆ ਬੈਠਣ ਵਾਲਾ, ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਤੇ ਤੁਸੀਂ ਦੇਖੋ ਕਿਵੇਂ ਆਰਾਮ ਨਾਲ ਮੁਰਗੇ ਬੈਠੇ, ਇਸ ਟਾਈਮ ਰਾਤ ਦਾ ਟਾਈਮ ਹੈ ਤੇ ਇਹ ਆਪਾਂ ਆਪ ਤਿਆਰ ਕੀਤਾ ਘਰੇ। ਤੇ ਇਹਦੇ ਲਈ ਕੀ ਸਮਾਨ ਲੱਗਣਾ, ਸਾਰੀ ਜਾਣਕਾਰੀ ਦੇਵਾਂਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਚੰਗੀ ਲੱਗੇ। ਆਜੋ ਦੱਸਦੇ ਹਾਂ ਤੁਹਾਨੂੰ ਸਾਰੀ ਜਾਣਕਾਰੀ। ਤੇ ਇਹ ਹੈਗਾ ਜੀ 12 ਬਾਈ 10 ਦਾ ਆਪਣਾ ਕਮਰਾ, ਜਿਹਦੇ 'ਚ ਆਪਾਂ ਕੁੱਕੜ ਰੱਖੇ ਹੋਏ ਆ। ਤੇ ਇਹਨਾਂ ਲਈ ਆਪਾਂ ਨੂੰ 8 ਦਾ ਟੇਢੇ ਬੰਬੂ ਚਾਹੀਦੇ ਆ ਬਾਂਸ ਦੇ ਤੇ 3 ਚਾਹੀਦੇ ਆ ਲੰਮੇ, ਤੇ 12 ਫੁੱਟ ਇਹਨਾਂ ਦੀ ਲੰਬਾਈ ਹੋਵੇ ਸਾਰਿਆਂ ਬੰਬੂਆਂ ਦੀ। ਇਹ ਲੈਣ ਲਈ ਅਸੀਂ ਆਪਣੇ ਸ਼ਹਿਰ ਰਾਮਾ ਮੰਡੀ ਵਿੱਚ ਪਹੁੰਚੇ ਹਾਂ ਤੇ ਇੱਥੇ ਇਹ ਜੋ ਛੋਟੀ ਜਿਹੀ ਦੁਕਾਨ ਹੈ 262 ਨੰਬਰ ਗਾਂਧੀ ਮਾਰਕੀਟ ਦੇ ਵਿੱਚ ਸ਼ੈੱਡਾਂ ਥੱਲੇ, ਤੇ ਬਹੁਤ ਭਗਤ ਬੰਦੇ ਆ ਤੇ ਆਪ ਮੰਜੇ ਮੁੰਜੇ ਬੁਣਨ ਦਾ ਕੰਮ ਵੀ ਕਰਦੇ ਆ। ਤੇ ਇਹਨਾਂ ਨਾਲ ਆਪਾਂ ਸੌਦਾ ਸੈੱਟ ਕੀਤਾ ਹੈ 11 ਬਾਂਸ ਤੇ ਕੁਝ ਨਟ, ਜਿਨ੍ਹਾਂ ਨਾਲ ਆਪਾਂ ਬਾਂਸ ਨੂੰ ਇੱਕ ਜਾਨ ਕਰਨਾ ਹੈ। ਤੇ ਜੇ ਤੁਸੀਂ ਵੀ ਕਿਸੇ ਤਰ੍ਹਾਂ ਦਾ ਸਮਾਨ ਘਰੇਲੂ ਵਰਤੋਂ ਵਿੱਚ ਵਾਲਾ ਲੈਣਾ ਚਾਹੁੰਦੇ ਹੋ ਤਾਂ ਇਹਨਾਂ ਬਾਈਆਂ ਤੋਂ ਲਓ, ਕਿਉਂਕਿ ਛੋਟੇ ਦੁਕਾਨਦਾਰ ਦਾ ਆਪਾਂ ਫਾਇਦਾ ਕਰੀਏ। ਤੇ ਇਹਨਾਂ ਤੋਂ ਆਪਾਂ ਬਾਂਸ ਲੈ ਕੇ ਇਹਨਾਂ ਨੂੰ ਰੇਹੜੀ ਵਾਲੇ ਦਾ ਨੰਬਰ ਦੇਤਾ ਤੇ ਰੇਹੜੀ ਵਾਲਾ ਆਪਣੇ ਬਾਂਸ ਚੱਕ ਕੇ ਪਿੰਡ ਲੈ ਆਊਗਾ। ਤੇ ਡਾਕਟਰ ਸਾਹਿਬ ਸੌਦਾ ਪੱਤਾ ਕਰੀ ਜਾਂਦੇ ਸੈੱਟ ਇਹਨਾਂ ਨਾਲ। ਤੇ ਚਲੋ ਹੁਣ ਪਿੰਡ ਚੱਲਦੇ ਹਾਂ। ਹਾਂਜੀ, ਬਾਂਸ ਲੈ ਕੇ ਵੀਰ ਪਹੁੰਚ ਚੁੱਕਿਆ ਰੇਹੜੀ ਤੇ। ਇਹ ਸਿਕੰਦਰ ਸਿੰਘ ਸਾਡੇ ਪਿੰਡ ਦਾ, ਨਵਾਂ ਕੰਮ ਚਲਾਇਆ ਬਾਈ ਨੇ ਤੇ ਬਾਂਸ ਤੇ ਨਟ ਲਿਆਇਆ ਆਪਣੇ। ਜੇ ਕਿਸੇ ਨੇ ਸਮਾਨ ਮੰਗਾਉਣਾ ਹੋਵੇ ਰਾਮਾ ਮੰਡੀ ਤੋਂ ਬਠਿੰਡਾ ਜ਼ਿਲ੍ਹੇ 'ਚ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਤੇ ਘਰੇ ਸਮਾਨ ਪਹੁੰਚਦਾ ਕਰਦਾ ਬਾਈ, ਵਾਜਬ ਰੇਟ ਹੈ ਤੇ ਜ਼ਿਆਦਾ ਖੇਚਲਾ ਵੀ ਕਰਨ ਦੀ ਲੋੜ ਨਹੀਂ। ਦੁਕਾਨਦਾਰ ਨੂੰ ਦੱਸ ਕੇ ਆ ਜਾਓ ਫਲਾਨਾ ਬੰਦਾ ਆਊਗਾ ਤੇ ਉਹ ਆਪਦਾ ਸਮਾਨ ਇੱਥੇ ਰੱਖ ਦਿੰਦੇ ਆ। ਦੱਸ ਦਿੰਦੇ ਆ, ਨੰਬਰ ਹੈਗਾ ਇਹਦਾ ਜੀ, ਸਕਰੀਨ 'ਤੇ ਲਾ ਦਿੰਦੇ ਆ, 98778 08645। ਤੇ ਇਹ ਆ ਗਏ ਜੀ ਆਪਣੇ ਬੰਬੂ ਬਾਂਸ ਦੇ। ਇਹਨਾਂ ਨੂੰ ਹੁਣ ਮਿਣ ਕੇ ਆਪਾਂ ਇਹਨਾਂ ਵਿੱਚ ਸੁਰਾਖ ਕਰਨੇ ਆ ਤੇ ਸੁਰਾਖ ਕਰਨ ਲਈ ਆਪਾਂ ਨੂੰ ਚਾਹੀਦੀ ਹੈ ਡਰਿਲ ਮਸ਼ੀਨ। ਤੇ ਡਰਿਲ ਮਸ਼ੀਨ ਆਪਾਂ ਲੈ ਆਏ ਆ, ਆਹ ਦੇਖੋ, ਇਹਦੇ ਨਾਲ ਕਰਾਂਗੇ ਸੁਰਾਖ। ਹਾਂਜੀ, 3 ਬੰਬੂਆਂ ਵਿੱਚ ਤਾਂ ਆਪਾਂ 8 ਸੁਰਾਖ ਕਰਨੇ ਆ ਤੇ 8 ਬੰਬੂਆਂ ਵਿੱਚ ਆਪਾਂ 3 ਸੁਰਾਖ ਕਰਨੇ ਆ। ਇਹ ਤੁਸੀਂ ਆਪਦੇ ਕਮਰੇ ਦੀ ਲੰਬਾਈ ਚੌੜਾਈ ਦੇ ਹਿਸਾਬ ਨਾਲ ਮਿਣਤੀ ਕਰ ਲੈਣੀ ਹੈ ਤੇ ਡਰਿਲ ਮਸ਼ੀਨ ਨਾਲ ਸੁਰਾਖ ਕਰ ਲੈਣੇ ਆ। ਧਿਆਨ ਰਹੇ ਵੀ ਬੰਬੂ ਫਟਣ ਨਾ, ਕਿਉਂਕਿ ਜੇ ਫਟ ਜਾਂਦੇ ਆ ਫਿਰ ਉੱਥੇ ਨਟ ਉਨੀ ਤਾਕਤ ਨਹੀਂ ਦੇ ਸਕਦਾ, ਜਲਦੀ ਆਪਣਾ ਜਿਹੜਾ ਜੁਗਾੜ ਟੁੱਟ ਸਕਦਾ ਭਾਰ ਨਾਲ। ਕਿਉਂਕਿ ਮੁਰਗੇ 20-25 ਮੁਰਗੇ ਨੇ ਬੈਠਣਾ ਤਾਂ 1.5-2 ਕਿੱਲੋ ਦਾ ਮੁਰਗਾ ਇੱਕ ਹੈ ਤਾਂ 40 ਤੋਂ ਪਲੱਸ ਵਗ ਜਾਂਦਾ ਵਜਨ।
ਤਾਂ ਇਸ ਚੀਜ਼ ਦਾ ਧਿਆਨ ਰੱਖਣਾ ਵੀ ਜਿਹੜੇ ਆਪਾਂ ਬਾਂਸ ਲਿਆਉਣੇ ਆ ਮਜ਼ਬੂਤ ਹੋਣ, ਚੰਗੀ ਕੁਆਲਿਟੀ ਦੇ ਹੋਣ। ਜੇ ਹਰੇ ਬਾਂਸ ਮਿਲਦੇ ਆ ਤਾਂ ਥੋੜ੍ਹਾ ਸੁੱਕੇ ਬਾਂਸ ਲੈਣ ਦੀ ਕੋਸ਼ਿਸ਼ ਕਰਿਓ। ਅਤੇ ਲਓ ਜੀ, ਆਪਾਂ ਇਹਨੂੰ ਕਰ ਰਹੇ ਹਾਂ ਫਿੱਟ ਅਤੇ ਆਪਣੇ ਆਉਣ ਜਾਣ ਦਾ ਰਸਤਾ ਆਪਦੇ ਹਿਸਾਬ ਨਾਲ ਰੱਖ ਲੈਣਾ ਤੁਸੀਂ।
ਲਓ ਜੀ, ਖੁੱਡਾ ਦੇਖਿਓ ਆਪਣਾ, ਆਹ ਤਿਆਰ ਕੀਤਾ ਆਪਾਂ ਇਹਨੇ ਕੁੱਕੜਾਂ ਦੇ ਬੈਠਣ ਖਾਤਰ।
ਅਤੇ ਆਹ ਹੁਣ ਆਪਾਂ ਫਿੱਟ ਕਰਤੇ ਆ, ਦੇਖੋ ਇੱਕ ਇੱਕ ਨਟ ਪਾਇਆ। ਅਤੇ ਕਿਵੇਂ ਲੱਗਿਆ ਜੁਗਾੜ ਜ਼ਰੂਰ ਦੱਸਿਓ।
ਤੇ ਇਹਦੇ ਖਾਤਰ ਕੀ ਮਟੀਰੀਅਲ ਚਾਹੀਦਾ ਹੈ ਤੇ ਤੁਹਾਨੂੰ ਦਿਖਾਉਂਦੇ ਆ।
ਬਹੁਤ ਸੌਖਾ ਬਹਿੰਦਾ ਇਹ 'ਚ ਮੁਰਗਾ, ਜ਼ਿਆਦਾ ਇੱਕ ਦੂਜੇ ਨਾਲ ਲੜਦੇ ਵੀ ਨਹੀਂ।
ਤੇ ਕਿਵੇਂ ਲੱਗਿਆ ਜੁਗਾੜ ਜ਼ਰੂਰ ਦੱਸ ਦਿਓ।
ਅਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।